ਬਣਿਆ ਹੋਇਆ ਮੇਰੇ ਮਿੱਤਰੋ, ਜਿਹਨੇ ਕੈਨੇਡਾ ਦੇ ਕਈ ਮੇਲਾਂ ਦਾ ਬੈਸਟ ਹੈ, ਸਾਰੇ ਸੀਜ਼ਨ ਦਾ ਭੂਰੀ ਕਹਿੰਦੇ ਬੈਸਟ ਹੈ, ਪਰ ਨੰਬਰ ਧਾਵੀ ਨੇ ਜੋੜ ਦਿੱਤੇ ਆਪਣੀ ਟੀਮ ਦੇ ਲਈ। ਧਰਮਾ ਜੀ ਕਰਿਓ ਵਾਲੋ।
ਲਓ ਮੈਦਾਨ ਦੇ ਵਿੱਚ ਗੁਰਪ੍ਰੀਤ ਕਬੱਡੀ ਪਾਉਣ ਦੇ ਲਈ ਫਿਰ ਅੱਗੇ ਵੱਲ ਵਧਦਾ ਹੋਇਆ ਤੇ ਲਾਇਆ ਫੁੱਲ ਵਰਗਾ ਟੱਚ ਤੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਨੰਨਾ ਕਹਿੰਦੇ ਬੰਨਿਆ ਡੌਲੇ ਤੇ ਤਵੀਤ, ਪਾਈ ਗਲ ਵਿੱਚ ਗਾਨੀ, ਨਸ਼ੇ ਪੱਤਿਆਂ ਤੋਂ ਰੱਖੀ ਨੇ ਸਾਂਭ ਕੇ ਜਵਾਨੀ, ਨਸ਼ੇ ਪੱਤਿਆਂ ਤੋਂ ਰੱਖੀ ਨੇ ਸਾਂਭ ਕੇ ਜਵਾਨੀ। ਲਓ ਪੈਂਦੀ ਹੋਈ ਕਬੱਡੀ ਦੇ ਉੱਤੇ ਕਹਿੰਦੇ ਠੀਕਰੀ ਵਾਲੀਆ ਜ਼ਿਲ੍ਹੇ ਬਰਨਾਲੇ ਵਾਲਾ ਇਸ ਵੇਲੇ ਕੋਸ਼ਿਸ਼ ਕਰਦਾ ਹੋਇਆ, ਪਰ ਕਹਿੰਦੇ ਜ਼ਿਲ੍ਹੇ ਹਿਸਾਰ ਵਾਲਾ ਇਸ ਵੇਲੇ ਧਮਤਾਨ ਸਾਹਿਬ ਦੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਗੁਰਪ੍ਰੀਤ ਫੇਰ ਤਿਆਰ ਹੈ।
ਲਓ ਗੁਰਪ੍ਰੀਤ ਮੇਰੇ ਮਿੱਤਰੋ, ਇੱਕ ਜੱਗੀ ਵਾਲੇ ਦਾ ਇਸ ਵੇਲੇ ਕਹਿੰਦੇ ਤਕੜਾ ਖੇਡਦਾ ਮੁੰਡਾ। ਆਓ ਜਿਹਦੇ ਚੰਡੇ ਹੋਏ ਬਹੁਤ ਸਾਰੇ ਖਿਡਾਰੀ ਕਹਿੰਦੇ ਗਰਾਊਂਡਾਂ ਦਾ ਸ਼ਿੰਗਾਰ ਬਣੇ ਹੋਏ ਆ। ਇੱਕ ਸਾਹਮਣੇ ਤੁਹਾਡੇ ਸਾਹਮਣੇ ਆ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਉਦੋਂ ਪ੍ਰਬੰਧਕਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਗੁਰਮੀਤ ਪ੍ਰਧਾਨ ਹੈ ਸਾਡਾ ਵੀਰ, ਟਰੱਕ ਯੂਨੀਅਨ ਬੁਢਲਾਡਾ, ਗੋਬਿੰਦ ਸਰਪੰਚ ਭਾਦੜੇ ਵਾਲਾ, ਨਾਲ ਸਾਡਾ ਯਾਰ ਸਤਨਾਮ ਔਲਖ, ਨਾਲ ਸਾਡਾ ਜੀਤੀ ਪ੍ਰਧਾਨ ਗੁਰੂ ਨਾਨਕ ਕਾਲਜ ਕਹਿੰਦੇ ਪਛੂਆੜਾ ਬਾਬਲਾ ਪਛੂਆੜਾ ਦਾਗੋਵਾਲ ਸਾਡੇ ਵੀਰ, ਤੇ ਨਾਲ ਸਾਡਾ ਮਨੀ ਔਲਖ, ਨਾਲ ਕੁਲਦੀਪ ਮੈਂਬਰ ਤੇ ਮੇਘਸਰਾ, ਨਾਲ ਸਾਡਾ ਤੂਰ ਸਿਰਸੀ ਵਾਲਾ ਗੋਬਿੰਦ ਬਸਵਾੜਾ। ਇਹ ਬੜੀਆਂ ਹੀ ਰਿਸਪੈਕਟਡ ਸ਼ਖਸੀਅਤਾਂ ਜਿਹੜੀਆਂ ਅੱਜ ਦੇ ਖੇਡ ਮੇਲੇ ਦੇ ਵਿੱਚ ਯਾਰੀਆਂ ਨਿਭਾਉਣ ਲਈ ਪੁੱਜੇ ਆ। ਆਓ ਸਾਨੂੰ ਯਾਰ ਨਹੀਂ, ਯਾਰੀਆਂ ਨਿਭਾਉਣ ਵਾਲੇ ਚਾਹੀਦੇ। ਬਾਈ ਸਾਈਡ ਤੇ ਹੋ ਜਾਓ, ਮੁਕਾਬਲਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਧਰਮੇ ਬਾਈ ਚੱਕ ਲੱਗ ਤੇ ਆਓ ਸਾਹਮਣੇ ਕਬੱਡੀ ਪੈ ਰਹੀ ਹੈ।
ਆਓ ਸਾਹਮਣੇ ਕਬੱਡੀ ਪੈ ਰਹੀ ਹੈ, ਪਰ ਦੂਸਰੇ ਪਾਸੇ ਕਹਿੰਦੇ ਇਹ ਸੋਨੂ ਇਸ ਵੇਲੇ ਧਮਤਾਨ ਸਾਹਿਬ ਦੀ ਧਰਤੀ ਦਾ, ਅੱਜ ਕੱਲ ਮਲਕੀਤ ਦੇ ਸਰੀਰ ਦੇ ਬੜੇ ਚਰਚੇ ਨੇ। ਕਹਿੰਦੇ ਕੱਲੇ ਕੱਲੇ ਨੰਬਰ ਦੇ ਉੱਤੇ ਨੌਜਵਾਨ ਜੂਝਦੇ ਨੇ। ਇਹ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ, ਹਰ ਪੂਰੀ ਦੁਨੀਆ ਦੀ ਮਸ਼ਹੂਰ ਬਣ ਗਈ ਹੈ। ਪਰ ਸਾਹਮਣੇ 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 ਖਿੱਚ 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 ਤੇ ਨੈਸ ਦੀ ਡਹਿਣੀ ਕਹਿੰਦੇ ਪੁਆਇੰਟ ਜਿਹੜਾ ਜਾਫੀਆਂ ਦੇ ਲਈ ਜੁੜਦਾ ਹੋਇਆ ਧਮਤਾਨ ਸਾਹਿਬ ਦੀ ਟੀਮ।